ਸੋ ਇਹ ਕੌਣ ਬੰਦਾ ਹੈ, ਕਿੱਦਾਂ ਐਕਸੀਡੈਂਟ ਹੋਇਆ, ਕਿੱਥੇ ਹੋਇਆ?
ਇਹ ਸਰ ਅੱਧੇ ਘੰਟੇ ਪਹਿਲਾਂ ਮੈਨੂੰ ਫੋਨ ਆਇਆ ਸੀਗਾ ਕਿਸੇ ਸ਼ਿਵਾਲਿਕ ਕਲੋਨੀ ਤੋਂ ਕਿ ਬਾਹਰ ਚੌਂਕ ਤੇ ਐਕਸੀਡੈਂਟ ਹੋਇਆ ਤੇ ਮੈਂ ਤੁਰੰਤ ਮੌਕੇ ਤੇ ਗਿਆ, ਤੇ ਜਦ ਤੱਕ ਸਾਡੇ ਇੱਕ ਭਾਈ ਸਾਹਿਬ ਪੀਐਸਪੀਸੀਐਲ ਦੇ ਵਿੱਚ ਜੌਬ ਕਰਦੇ ਆ, ਅਵਤਾਰ ਸਿੰਘ ਜੀ, ਇਹ ਇਹਨੂੰ ਤੇ ਨਾਲ ਬਲਵੀਰ ਜੀ ਇਹਨੂੰ ਹਸਪੀਟਲ ਲੈ ਆਏ ਸੀ ਸਿਵਲ ਹਸਪਤਾਲ। ਤੇ ਇੱਥੇ ਆ ਕੇ ਅਸੀਂ ਮੌਕੇ ਤੇ ਦੇਖਿਆ ਤੇ ਮੁੰਡੇ ਦੇ ਕਾਫੀ ਸੱਟਾਂ ਵੱਜੀਆਂ ਹੋਈਆਂ ਸੀਗੀਆਂ ਤੇ ਇਹਦਾ ਜਿਹੜਾ ਅਸੀਂ ਫਸਟ ਏਡ ਇਹਦੀ ਕਰਾਤੀ ਹੈ, ਟਾਂਕੇ ਟੁੰਕੇ ਲਾਤੇ ਆ। ਇਹਦੇ ਘਰਦਿਆਂ ਨੂੰ ਬੜੀ ਮੁਸ਼ਕਲ ਨਾਲ ਅਸੀਂ ਫੋਨ ਤੋਂ ਇਹਦੇ ਲੱਭਿਆ, ਉਹਨਾਂ ਦਾ ਫੋਨ ਵੀ ਆਇਆ ਤਾਂ ਅਸੀਂ ਉਹਨਾਂ ਨੂੰ ਬੁਲਾ ਲਿਆ ਹੁਣ। ਤੇ ਹੁਣ ਜੋ ਡਾਕਟਰਾਂ ਦਾ ਕਹਿਣਾ ਕਿ ਇਹਨੂੰ ਸ਼ਾਇਦ ਬੱਤੀ ਜਾਂ ਪੀਜੀਆਈ ਲੈ ਕੇ ਜਾਣਾ ਪਏਗਾ, ਅਗਲੇ ਅਗਲੇਰੀ ਜਿਹੜੀ ਇਲਾਜ ਹੋਏਗਾ ਇਹਦਾ। ਤੇ ਲੱਗਦਾ ਕਿ ਇਹਨੇ ਡਰਿੰਕ ਵੀ ਕੀਤੀ ਹੋਈ ਹੈ। ਇਹ ਉਨੇ ਤੋਂ ਦੱਸਿਆ ਜਾ ਰਿਹਾ ਕਿ ਉਨੇ ਤੋਂ ਆ ਰਿਹਾ ਸੀਗਾ, ਅਮਰਟੈਕਸ 'ਚ ਜੌਬ ਕਰਦਾ ਔਰ ਢੇਰ ਪਿੰਡ ਦਾ ਦੱਸ ਰਿਹਾ, ਕੋਈ ਦਲਜੀਤ ਸਿੰਘ ਕਰਕੇ ਆਪਣਾ ਨਾਮ ਦੱਸ ਰਿਹਾ ਔਰ ਹਰੀ ਹਰੀਜਨਾਂ 'ਚ ਹੋਇਆ ਇਹ। ਤੇ ਬਾਕੀ ਇਹਦੇ ਘਰਦਿਆਂ ਨਾਲ ਗੱਲ ਹੋ ਰਹੀ ਹੈ, ਉਹ ਆ ਰਹੇ ਆ ਥੋੜੀ ਦੇਰ।
ਤੇ ਐਕਸੀਡੈਂਟ ਹੋਇਆ ਕਿੱਦਾਂ ਹੈ?
ਇਹ ਸਰ ਸ਼ਿਵਾਲਿਕ ਜਿਹੜਾ ਉਹਦੇ ਚੌਰਾਹਾ ਹੈ ਹਨੂਮਾਨ ਚੌਂਕ ਦਾ, ਇਹ ਉਨੇ ਵੱਲੋਂ ਆ ਰਿਹਾ ਸੀਗਾ ਤੇ ਇਹ ਹੁਣ ਪਤਾ ਨਹੀਂ ਉੱਥੇ ਵਿੱਚ ਵੱਜਿਆ ਡਿਵਾਈਡਰ ਦੇ ਵਿੱਚ, ਇਹਨੇ ਡਰਿੰਕ ਕੀਤੀ ਹੋਈ ਹੈ ਜੀ। ਤੇ ਉਹ ਤੋਂ ਹੁਣ ਹੁਣ ਇਲਾਜ ਤਾਂ ਇਹਦਾ ਕਰਾਇਆ ਵਾ, ਹੁਣ ਇਹਦੇ ਘਰਦਿਆਂ ਨੂੰ ਬੁਲਾ ਕੇ ਅੱਗੇ ਅਸੀਂ ਜਿਹੜੀ ਅਗਲੀ ਕਾਰਵਾਈ ਹੁਣ ਦੇਖਾਂਗੇ।
ਓਕੇ, ਨਾਮ?
ਬਲਵੀਰ ਸਿੰਘ, ਬਲਵੀਰ।
ਬਲਵੀਰ, ਦੱਸੋ ਇਹ ਐਕਸੀਡੈਂਟ ਕਿੱਦਾਂ ਹੋਇਆ ਸੀ, ਤੁਹਾਨੂੰ ਕਿੱਦਾਂ ਪਤਾ ਲੱਗਾ?
ਇਹ ਨਾ ਮਹਿਤਪੁਰ ਤੋਂ ਆ ਰਹੇ ਸੀ।
ਹਾਂ।
ਮੋਹਰੇ ਬਲੌਕ ਆ ਨਾ, ਉਹਦੇ ਚ ਹਿੱਟ ਹੋਇਆ ਇਹ ਮੁੰਡਾ ਤੇ ਰੋਡ ਤੇ ਗਿਰ ਗਿਆ, ਬਿਲਕੁਲ ਸੈਂਟਰ 'ਚ ਗਿਰ ਗਿਆ।
ਹਾਂ ਹਾਂ ਹਾਂ।
ਫਿਰ ਅਸੀਂ ਇਹਨੂੰ ਅਸੀਂ ਕਿਹਾ ਕੋਈ ਗੱਡੀ ਨਾ ਚੜ ਜਾਵੇ ਇਹਦੇ ਪਰ।
ਹਾਂ ਹਾਂ।
ਤੇ ਫਟਾਫਟ ਅਸੀਂ ਇਹਨੂੰ ਅਹ, ਇਹਦਾ ਪਹਿਲਾਂ ਇਹਦਾ ਸਾਈਡ ਨੂੰ ਕੀਤਾ, ਇਹਦਾ ਬਲੱਡ ਨਿਕਲ ਜਾਵੇ, ਠੀਕ ਨਹੀਂ। ਉਸ ਤੋਂ ਬਾਅਦ ਫਿਰ ਅਸੀਂ ਉੱਥੇ ਬੰਦੇ ਖੜਾ ਕੇ ਨਾ, ਟ੍ਰੈਫਿਕ ਨੂੰ ਰੋਕ ਕੇ ਨਾ, ਫਿਰ ਇਹਨੂੰ ਅਸੀਂ ਗੱਡੀ 'ਚ ਪਾ ਕੇ ਇੱਥੇ ਲਿਆਏ ਬਸ। ਠੀਕ ਹੈ, ਤੇ ਕੋਈ ਫਸਟ ਏਡ ਤਾਂ ਦਵਾਈ ਇਹਨੂੰ।